Panjpeer ਚੈਨਲ ਦੇਖ ਰਹੀ ਸਾਰੀ ਸੰਗਤ ਨੂੰ ਜੈ ਪੀਰਾਂ ਦੀ। ਅਸੀਂ ਹਾਜ਼ਰ ਹਾਂ ਅੱਜ ਤੁਹਾਡੀ ਸੇਵਾ ਵਿੱਚ ਇੱਕ ਵਾਰ ਫੇਰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਕਾਂ ਤੇ ਇੱਕ ਫਕੀਰ ਦੀ ਕਹਾਣੀ ਦੱਸਾਂਗੇ। ਜੇ ਤੁਹਾਡਾ ਕਦੇ ਵੀ ਮਨ ਦੁਖੀ ਹੋ ਜਾਵੇ ਤਾਂ ਇਸ ਕਹਾਣੀ ਨੂੰ ਜ਼ਰੂਰ ਸੁਣ ਲਿਓ, ਤੁਹਾਨੂੰ ਆਪਣੇ ਆਪ ਸਾਰੀ ਗੱਲ ਸਮਝ ਆ ਜਾਵੇਗੀ। ਸੋ ਬੇਨਤੀ ਆ ਕਿ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਵੀਡੀਓ ਸਿਰਫ ਇੱਕ ਸਮਝਾਉਣ ਲਈ ਹੈ, ਇਸ ਕਹਾਣੀ ਨੂੰ ਧਿਆਨ ਦੇ ਨਾਲ ਸੁਣਿਓ। ਇੱਕ ਕਾਂ ਸੀ ਜਿਹਦਾ ਰੰਗ ਕਾਲਾ ਸੀ। ਅਕਸਰ ਕਾਂ ਨੂੰ ਕਾਲੇ ਰੰਗ ਦਾ ਬਹੁਤ ਦੁੱਖ ਹੁੰਦਾ ਸੀ ਅਤੇ ਉਹ ਦੂਸਰੇ ਪੰਛੀਆਂ ਬਾਰੇ ਸੋਚ ਕੇ ਬਹੁਤ ਦੁਖੀ ਹੁੰਦਾ ਸੀ ਕਿ ਰੱਬ ਨੇ ਮੈਨੂੰ ਕਾਲਾ ਰੰਗ ਦੇ ਕੇ ਬਹੁਤ ਗਲਤ ਕੀਤਾ ਹੈ। ਉਹ ਇਸ ਕਾਲੇ ਰੰਗ ਰੰਗ ਤੋਂ ਬਹੁਤ ਦੁਖੀ ਰਹਿੰਦਾ ਸੀ। ਇੱਕ ਦਿਨ ਉਸਨੂੰ ਇੱਕ ਸਾਧੂ ਦਿਖੇ। ਸਾਧੂ ਗਲੀ ਦੇ ਵਿੱਚ ਜਾ ਰਹੇ ਸਨ ਅਤੇ ਉਸ ਵਕਤ ਉਹਨਾਂ ਦੇ ਚਿਹਰੇ ਉੱਤੇ ਇੱਕ ਪਾਣੀ ਦਾ ਮੋਤੀ ਉੱਭਰਿਆ। ਜਿਸ ਵਕਤ ਸਾਧੂ ਨੇ ਉੱਪਰ ਦੇਖਿਆ ਤਾਂ ਇੱਕ ਕਾਂ ਦਿਖਿਆ ਜਿਹੜਾ ਕਿ ਰੋ ਰਿਹਾ ਸੀ। ਉਸ ਕਾਂ ਨੂੰ ਰੋਂਦੇ ਦੇਖ ਕੇ ਸਾਧ ਨੇ ਪੁੱਛਿਆ ਕਿ ਤੂੰ ਰੋ ਕਿਉਂ ਰਿਹਾ ਹੈ? ਕਾਂ ਬੋਲਿਆ, ਮੇਰਾ ਵੀ ਕੋਈ ਜੀਵਨ ਹੈ, ਮੇਰਾ ਰੰਗ ਦੇਖੋ ਕਿੰਨਾ ਕਾਲਾ ਹੈ, ਮੈਂ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹਾਂ। ਸਾਧੂ ਬੋਲਿਆ, ਤੂੰ ਕੀ ਤੂੰ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹਾਂ? ਕਾਂ ਬੋਲਿਆ, ਬਿਲਕੁਲ ਨਹੀਂ, ਮੈਂ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹਾਂ। ਇੱਕ ਤਾਂ ਮੇਰਾ ਰੰਗ ਕਾਲਾ, ਇੱਕ ਜਿਹਦੇ ਘਰ ਜਾ ਕੇ ਕੋਠੇ ਉੱਪਰ ਬੈਠਾਂ, ਕੌਂ ਕੌਂ ਕਰਾਂ, ਲੋਕੀ ਮੈਨੂੰ ਗਾਲਾਂ ਕੱਢ ਕੇ ਪੱਥਰ ਮਾਰ ਕੇ ਉਡਾ ਦਿੰਦੇ ਹਨ। ਅੱਜ ਤੱਕ ਤੁਸੀਂ ਕਦੇ ਨਹੀਂ ਸੁਣਿਆ ਹੋਵੇਗਾ ਕਿ ਕਾਂ ਨੂੰ ਕੋਈ ਪਾਲਤੂ ਦੀ ਤਰ੍ਹਾਂ ਪਾਲਦਾ ਹੋਵੇ। ਸ਼ਰਾਧ ਦੇ ਮੈਂ ਸ਼ਰਾਧ ਦੇ ਕੰਮ ਆਉਂਦਾ ਹਾਂ, ਲੋਕੀ ਮੈਨੂੰ ਝੂਠੀ ਰੋਟੀ ਖਵਾਉਂਦੇ ਹਨ। ਇੰਨੀ ਗੱਲ ਸੁਣ ਕੇ ਸਾਧੂ ਬੋਲਿਆ, ਚੱਲ ਜੇਕਰ ਤੈਨੂੰ ਦੁਬਾਰਾ ਮੌਕਾ ਮਿਲੇ ਤਾਂ ਤੂੰ ਕੀ ਬਣਨਾ ਚਾਹੁੰਦਾ ਹਾਂ, ਤਾਂ ਅੱਜ ਮੈਂ ਤੈਨੂੰ ਉਹੀ ਬਣਾ ਦਿੰਦਾ ਹਾਂ। ਇਹ ਸੁਣ ਕੇ ਕਾਂ ਬੋਲਿਆ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਦੁਬਾਰਾ ਹੰਸ ਬਣਨਾ ਚਾਹੁੰਦਾ ਹਾਂ, ਜਿਹਦਾ ਕਿ ਰੰਗ ਇੰਨਾ ਚਿੱਟਾ ਹੁੰਦਾ ਹੈ, ਇੰਨਾ ਸੋਹਣਾ ਹੁੰਦਾ ਹੈ। ਸਾਧੂ ਮਹਾਰਾਜ ਬੋਲੇ, ਮੈਂ ਤੈਨੂੰ ਅੱਜ ਹੰਸ ਬਣਾ ਦਿੰਦਾ ਹਾਂ, ਪਰ ਇੱਕ ਸ਼ਰਤ ਹੈ ਕਿ ਪਹਿਲਾਂ ਜਾ ਕੇ ਉਸ ਹੰਸ ਨੂੰ ਮਿਲ, ਆ। ਕਾਂ ਐਨੀ ਗੱਲ ਸੁਣ ਕੇ ਹੰਸ ਦੇ ਕੋਲ ਗਿਆ, ਹੰਸ ਨੂੰ ਮਿਲਿਆ ਤੇ ਕਹਿਣ ਲੱਗਿਆ, ਵਾਹ ਓਏ ਮੇਰੇ ਭਰਾਵਾ, ਤੂੰ ਕਿੰਨਾ ਚੰਗਾ ਹੈ, ਤੇਰਾ ਰੰਗ ਕਿੰਨਾ ਸਫੇਦ ਹੈ, ਜੋ ਕਿ ਸ਼ਾਂਤੀ ਦਾ ਪ੍ਰਤੀਕ ਹੈ। ਤੂੰ ਹਰ ਸਮੇਂ ਪਾਣੀ ਦੇ ਵਿੱਚ ਰਹਿੰਦਾ ਹੈ, ਹਰ ਸਮੇਂ ਪੈਡਲ ਮਾਰਦਾ ਹੈ ਕਿ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਤੂੰ ਚੱਲਦਾ ਹੈ ਜਾਂ ਕੀ ਕਰਦਾ ਹੈ। ਤੂੰ ਕਿੰਨਾ ਖੁਸ਼ ਹੈ ਆਪਣੀ ਜ਼ਿੰਦਗੀ ਦੇ ਵਿੱਚ। ਇੰਨੀ ਗੱਲ ਸੁਣ ਕੇ ਉਹ ਹੰਸ ਬੋਲਿਆ ਕਿ ਤੈਨੂੰ ਕਿਹਨੇ ਕਿਹਾ, ਤੈਨੂੰ ਕਿਹਨੇ ਕਹਿ ਦਿੱਤਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਹਾਂ? ਹੰਸ ਬੋਲਿਆ, ਬਿਲਕੁਲ ਨਹੀਂ। ਤੇ ਕਾਂ ਕਹਿੰਦਾ, ਕਿਹੜੀ ਗੱਲੋਂ ਖੁਸ਼ ਨਹੀਂ ਆ? ਹੰਸ ਕਹਿਣ ਲੱਗਿਆ, ਇਹ ਕੋਈ ਰੰਗ ਹੈ? ਸਫੇਦ ਰੰਗ ਕੋਈ ਰੰਗ ਹੈ? ਇਹ ਮੌਤ ਤੋਂ ਬਾਅਦ ਦਾ ਰੰਗ ਹੈ। ਲੋਕੀ ਜੇਕਰ ਪਾਣੀ ਦੀਆਂ ਫੋਟੋਆਂ ਖਿੱਚਣ ਆਉਂਦੇ ਹਨ ਤਾਂ ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹ ਮੇਰੀਆਂ ਫੋਟੋਆਂ ਖਿੱਚਦੇ ਹਨ ਜਾਂ ਫਿਰ ਪਾਣੀ ਦੀਆਂ ਖਿੱਚਦੇ ਹਨ। ਇਹ ਕੋਈ ਰੰਗ ਹੈ? ਫਿਰ ਉਹ ਦੋਨੋਂ ਵਾਪਿਸ ਫਕੀਰ ਦੇ ਕੋਲ ਆਏ ਅਤੇ ਆ ਕੇ ਦੋਨੋਂ ਕਹਿੰਦੇ, ਫਕੀਰ ਮਹਾਰਾਜ, ਗੱਲ ਨਹੀਂ ਬਣੀ। ਉਸ ਹੰਸ ਨੂੰ ਦੇਖ ਕੇ ਫਕੀਰ ਬੋਲੇ, ਚੱਲ ਮੈਂ ਤੈਨੂੰ ਮੌਕਾ ਦਿੰਦਾ ਹਾਂ ਕਿ ਤੂੰ ਦੱਸ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹੁੰਦਾ ਹੈ? ਹੰਸ ਕਹਿੰਦਾ, ਤੁਸੀਂ ਮੈਨੂੰ ਤੋਤਾ ਬਣਾ ਦਿਓ। ਇਹ ਫਕੀਰ ਕਹਿਣ ਲੱਗੇ, ਸ਼ਰਤ ਉਹੀ ਆ, ਜਾਓ ਪਹਿਲਾਂ ਇੱਕ ਵਾਰੀ ਉਸ ਤੋਤੇ ਨੂੰ ਮਿਲ ਕੇ ਆਓ। ਉਹ ਦੋਵੇਂ ਜਣੇ ਗਏ ਇੱਕ ਜੰਗਲ ਦੇ ਵਿੱਚ, ਜਿੱਥੇ ਕਈ ਤੋਤੇ ਰਹਿੰਦੇ ਸਨ। ਉਹਨਾਂ ਨੇ ਦਰਖਤ ਦੇ ਆਲੇ ਦੁਆਲੇ ਕਈ ਗੇੜੇ ਮਾਰੇ, ਉਹਨਾਂ ਨੂੰ ਤੋਤਾ ਨਾ ਦਿਸਿਆ। ਅਖੀਰ ਉਹ ਗੇੜੇ ਲਾਉਂਦੇ ਰਹੇ, ਫਿਰ ਉਹਨਾਂ ਨੂੰ ਇੱਕ ਤੋਤਾ ਟਹਿਣੀ ਤੇ ਬੈਠਿਆ ਨਜ਼ਰ ਆ ਗਿਆ। ਉਹਦੇ ਕੋਲ ਜਾ ਕੇ ਕਹਿਣ ਲੱਗੇ, ਵਾਹ ਓਏ ਤੋਤੇ ਭਰਾਵਾ, ਤੇਰੀ ਜ਼ਿੰਦਗੀ ਕਿੰਨੀ ਚੰਗੀ ਹੈ, ਤੇਰਾ ਰੰਗ ਕਿੰਨਾ ਸੋਹਣਾ ਹੈ, ਤੂੰ ਕਿੰਨਾ ਚੰਗਾ ਹੈ, ਤੂੰ ਆਪਣੀ ਜ਼ਿੰਦਗੀ ਵਿੱਚ ਕਿੰਨਾ ਖੁਸ਼ ਰਹਿੰਦਾ ਹੋਵੇਗਾ। ਇਹ ਗੱਲ ਸੁਣ ਕੇ ਤੋਤਾ ਬੋਲਿਆ, ਤੁਹਾਨੂੰ ਕਿਹਨੇ ਕਹਿਤਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹਾਂ? ਉਹ ਹੰਸ ਬੋਲਿਆ, ਤੇਰੀ ਇੰਨੀ ਸੋਹਣੀ ਲਾਲ ਇੰਨੀ ਸੋਹਣੀ ਲਾਲ ਚੁੰਝ ਹੈ, ਕਿੰਨਾ ਸੋਹਣਾ ਹਰਾ ਰੰਗ ਹੈ, ਲੋਕੀ ਤੈਨੂੰ ਪਾਲਦੇ ਨੇ, ਮਿੱਠੂ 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 ਕਹਿੰਦੇ ਆ ਕਿ ਕੀ ਕੁਝ ਖਿਲਾਉਂਦੇ ਹਨ, ਕੀ ਕੁਝ ਕਰਾਉਂਦੇ ਹਨ, ਸਾਨੂੰ ਤਾਂ ਇੰਝ ਲੱਗਦਾ ਕਿ ਤੂੰ ਬੜਾ ਖੁਸ਼ ਹੈ। ਇਹ ਸੁਣ ਕੇ ਤੋਤਾ ਬੋਲਿਆ ਕਿ ਭਾਈ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਿਲਕੁਲ ਖੁਸ਼ ਨਹੀਂ ਹਾਂ।
ਉਹ ਬੋਲੇ ਕਿ ਤੈਨੂੰ ਕੀ ਦੁੱਖ ਆ? ਤੋਤਾ ਬੋਲਿਆ, ਤੁਸੀਂ ਮੈਨੂੰ ਲੱਭਦੇ ਆਏ। ਮੈਂ ਪਹਿਲਾਂ ਹੀ ਇਸ ਦਰੱਖਤ ਤੇ ਬੈਠਾ ਸੀ। ਤੁਸੀਂ ਕਈ ਗੇੜੇ ਲਾਏ, ਪਰ ਮੈਂ ਤੁਹਾਨੂੰ ਨਹੀਂ ਦਿਸਿਆ। ਮੇਰਾ ਹਰਾ ਰੰਗ ਇਹਨਾਂ ਹਰੇ ਪੱਤਿਆਂ ਦੇ ਵਿੱਚ ਲੁਕ ਜਾਂਦਾ ਹੈ। ਇਹ ਕੋਈ ਰੰਗ ਹੈ? ਦਰੱਖਤਾਂ ਦੇ ਪੱਤਿਆਂ ਵਿੱਚ ਮੇਰਾ ਵਜੂਦ ਪਤਾ ਹੀ ਨਹੀਂ ਲੱਗਦਾ। ਫਿਰ ਨਿਰਾਸ਼ ਹੋ ਗਿਆ। ਫਿਰ ਤਿੰਨੇ ਜਣੇ ਨਿਰਾਸ਼ ਹੋ ਕੇ ਫਿਰ ਉਸ ਸਾਧੂ ਮਹਾਰਾਜ ਕੋਲੇ ਗਏ ਤੇ ਕਹਿਣ ਲੱਗੇ, ਸਾਧੂ ਮਹਾਰਾਜ, ਕਿ ਤੋਤੇ, ਜੇ ਤੈਨੂੰ ਮੌਕਾ ਮਿਲੇ ਤਾਂ ਤੂੰ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹੁੰਦਾ ਹਾਂ? ਤੋਤਾ ਕਹਿੰਦਾ, ਮੈਨੂੰ ਮੋਰ ਬਣਾ ਦੇਵੋ ਜੀ। ਵਾਹ ਵਾਹ ਵਾਹ, ਮੋਰ ਦੇ ਇੰਨੇ ਸੋਹਣੇ ਪੰਖ, ਇੰਨੀ ਸੋਹਣੀ ਚੁੰਝ, ਇੰਨਾ ਸੋਹਣਾ ਰੰਗ, ਮੈਨੂੰ ਮੋਰ ਹੀ ਬਣਾ ਦਿਓ ਜੀ। ਤਾਂ ਉਹ ਫਕੀਰ ਕਹਿੰਦਾ, ਤੁਸੀਂ ਤਿੰਨੇ ਜਣੇ ਜਾਓ, ਸਭ ਤੋਂ ਪਹਿਲਾਂ ਮੋਰ ਨੂੰ ਮਿਲ ਕੇ ਆਓ, ਫਿਰ ਮੈਂ ਮੋਰ ਬਣਾ ਦੂੰਗਾ। ਉਹ ਤਿੰਨੇ ਜਣੇ ਗਏ ਉਸ ਮੋਰ ਕੋਲ। ਜਾ ਕੇ ਉਸ ਮੋਰ ਨੂੰ ਕਹਿਣ ਲੱਗੇ, ਆਹਾ, ਕਿੰਨਾ ਸੋਹਣਾ ਏ ਤੂੰ, ਕਿੰਨਾ ਸੋਹਣਾ ਰੰਗ ਹੈ, ਕਿੰਨੇ ਸੋਹਣੇ ਖੰਭ ਨੇ ਤੇਰੇ ਕੋਲ। ਤੇਰੇ ਕੋਲ ਨੈਸ਼ਨਲ ਪੰਛੀ ਦਾ ਦਰਜਾ ਹੈ। ਤੇਰੀ ਜ਼ਿੰਦਗੀ ਕਿੰਨੀ ਵਧੀਆ ਹੈ, ਤੂੰ ਕਿੰਨਾ ਖੁਸ਼ਨਸੀਬ ਹੈ। ਇਹ ਸੁਣ ਕੇ ਮੋਰ ਮੁਸਕਰਾਉਣ ਲੱਗਾ ਤੇ ਕਹਿਣ ਲੱਗਾ ਕਿ ਤੁਹਾਨੂੰ ਕਿਹਨੇ ਕਹਿ ਦਿੱਤਾ ਮੈਂ ਖੁਸ਼ ਹਾਂ? ਮੈਂ ਬਿਲਕੁਲ ਵੀ ਖੁਸ਼ ਨਹੀਂ ਹਾਂ। ਤਾਂ ਉਹ ਤਿੰਨੇ ਪੁੱਛਣ ਲੱਗੇ, ਤੂੰ ਖੁਸ਼ ਕਿਉਂ ਨਹੀਂ ਆ? ਤੇਰੀ ਤਾਂ ਸਮਾਜ ਦੇ ਵਿੱਚ ਇੰਨੀ ਇੱਜ਼ਤ ਹੈ, ਲੋਕ ਤੇਰੇ ਖੰਭਾਂ ਦੀਆਂ ਫੋਟੋਆਂ ਖਿੱਚਦੇ ਹਨ, ਘਰਾਂ ਨੂੰ ਲੈ ਕੇ ਜਾਂਦੇ ਹਨ, ਤੈਨੂੰ ਕਿਸ ਗੱਲ ਦਾ ਦੁੱਖ ਹੈ? ਮੋਰ ਕਹਿਣ ਲੱਗਾ, ਇੱਕਦਮ ਚੁੱਪ ਹੋ ਜਾਓ, ਥੋੜ੍ਹੀ ਦੇਰ ਸ਼ਾਂਤੀ ਰਹਿਣ ਦਿਓ। ਤੇ ਚੁੱਪ ਹੋ ਗਏ ਤੇ ਉੱਥੇ ਥੋੜ੍ਹੀ ਥੋੜ੍ਹੀ ਆਵਾਜ਼ ਆਉਣ ਲੱਗੀ ਤੇ ਮੋਰ ਕਹਿਣ ਲੱਗਾ, ਪਤਾ ਇਹ ਆਵਾਜ਼ ਕਿਸਦੀ ਹੈ? ਕਾਂ ਤੇ ਉਹ ਤਿੰਨੋਂ ਬੋਲੇ, ਕਿਸਦੀ ਹੈ? ਮੋਰ ਕਹਿਣ ਲੱਗਾ, ਇਹ ਆਵਾਜ਼ ਸ਼ਿਕਾਰੀ ਦੀ ਆਵਾਜ਼ ਹੈ। ਅਸੀਂ ਰੋਜ਼ ਸ਼ਿਕਾਰੀ ਦੇ ਸ਼ਿਕਾਰ ਸ਼ਿਕਾਰ ਬਣਦੇ ਹਾਂ। ਲੋਕ ਸਾਨੂੰ ਆਪਣੇ ਸਵਾਰਥ ਦੇ ਲਈ ਮਾਰ ਦਿੰਦੇ ਹਨ, ਸਾਨੂੰ ਮਾਰ ਕੇ ਖੰਭ ਲੈ ਜਾਂਦੇ ਹਨ। ਹੁਣੇ ਹੁਣੇ ਮੇਰੇ ਸਾਥੀ ਦੀ ਮੌਤ ਹੋਈ ਆ। ਸ਼ਿਕਾਰੀ ਨੇ ਨੋਚ ਨੋਚ ਕੇ ਉਸਦੇ ਖੰਭ ਖਿੱਚ ਲਏ, ਬੜੀ ਬੇਦਰਦੀ ਨਾਲ ਉਹਨੂੰ ਮਾਰ ਦਿੱਤਾ। ਇਹ ਸੋਹਣਾ ਰੰਗ, ਸਾਡੇ ਇਹ ਖੰਭ ਹੀ ਸਾਡੇ ਦੁਸ਼ਮਣ ਬਣ ਗਏ ਹਨ। ਲੋਕ ਸਾਡੇ ਖੰਭ ਖਿੱਚ ਕੇ ਆਪਣੇ ਘਰਾਂ ਨੂੰ ਲੈ ਕੇ ਜਾਂਦੇ ਹਨ। ਇਸ ਕਰਕੇ ਅਸੀਂ ਆਪਣੀ ਜ਼ਿੰਦਗੀ ਤੋਂ ਬੜੇ ਦੁਖੀ ਹਾਂ। ਇਹ ਕਹਿਣ ਲੱਗੇ, ਤੂੰ ਵੀ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹੈ, ਬੜਾ ਦੁਖੀ ਹੈ। ਫਿਰ ਉਹ ਕਹਿਣ ਲੱਗੇ, ਫਿਰ ਕੌਣ ਖੁਸ਼ ਹੈ ਇਸ ਜ਼ਿੰਦਗੀ ਵਿੱਚ, ਕੌਣ ਸੁਖੀ ਆ, ਇਹ ਕਿਹਨੂੰ ਕੀ ਬਣਨਾ ਚਾਹੀਦਾ ਹੈ? ਤਾਂ ਉਹ ਮੋਰ ਉਸ ਕਾਂ ਨੂੰ ਕਹਿਣ ਲੱਗਾ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਖੁਸ਼ ਹੈ। ਤਾਂ ਕਾਂ ਕਾਂ ਕਹਿਣ ਲੱਗਾ, ਉਹ ਕਿਵੇਂ? ਮੋਰ ਸਮਝਾਉਂਦਾ ਹੋਇਆ ਕਹਿਣ ਲੱਗਾ ਕਿ ਤੂੰ ਕਦੇ ਮਟਰ ਬਿਰਿਆਨੀ ਸੁਣੀ ਹੈ? ਕਾਂ ਕਹਿੰਦਾ, ਹਾਂ। ਫਿਰ ਮੋਰ ਕਹਿੰਦਾ, ਤੂੰ ਕਦੇ ਚਿਕਨ ਬਿਰਿਆਨੀ ਸੁਣੀ ਹੈ? ਕਾਂ ਕਹਿੰਦਾ, ਹਾਂ। ਪਰ ਤੂੰ ਕਦੇ ਕਾਂ ਬਿਰਿਆਨੀ ਸੁਣੀ ਹੈ? ਮੋਰ ਕਹਿਣ ਲੱਗਾ, ਕੀ ਤੈਨੂੰ ਕਦੇ ਖਤਰਾ ਹੈਗਾ? ਕਾਂ ਕਹਿੰਦਾ, ਨਾ। ਮੋਰ ਕਹਿੰਦਾ, ਤੈਨੂੰ ਕੋਈ ਮਾਰੂਗਾ? ਕਾਂ ਕਹਿੰਦਾ, ਨਾ। ਫਿਰ ਕਹਿੰਦਾ, ਤੈਨੂੰ ਕਿਸੇ ਤੋਂ ਤਕਲੀਫ ਆ? ਕਾਂ ਕਹਿੰਦਾ, ਨਾ। ਤੂੰ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਖੁਸ਼ ਹੈ, ਤੈਨੂੰ ਆਜ਼ਾਦੀ ਦੇ ਨਾਲ ਇੱਧਰ ਉੱਧਰ ਆ ਜਾ ਸਕਦਾ ਹੈ। ਸਾਨੂੰ ਤਾਂ ਆਪਣੇ ਅਗਲੇ ਮਿੰਟ ਦਾ ਵੀ ਨਹੀਂ ਨਹੀਂ ਪਤਾ। ਤੂੰ ਕਹਿੰਦਾ ਮੈਂ ਆਹ ਬਣਨਾ, ਉਹ ਬਣਨਾ। ਜਦ ਤੈਨੂੰ ਕਿਸੇ ਤੋਂ ਕੋਈ ਤਕਲੀਫ ਨਹੀਂ ਤਾਂ ਤੇਥੋਂ ਵਧੀਆ ਜ਼ਿੰਦਗੀ ਕਿਸ ਦੀ ਹੋ ਸਕਦੀ ਹੈ? ਸੋ ਪਿਆਰੇ ਦੋਸਤੋ, parmatma ਨੇ ਜਿਵੇਂ ਸਾਨੂੰ ਬਣਾਇਆ ਹੈ, ਜਿਹੜੇ ਹਾਲਾਤਾਂ ਦੇ ਵਿੱਚ ਬਣਾਇਆ ਹੈ, ਸਾਨੂੰ ਉਸ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ। ਸਾਨੂੰ ਆਪਣੇ ਪੀਰ ਵਾਹਿਗੁਰੂ ਅੱਲਾ ਦਾ ਸ਼ੁਕਰ ਕਰਨਾ ਚਾਹੀਦਾ ਹੈ। ਇੱਥੇ ਲੋਕ ਵੀ ਵੱਸਦੇ ਹਨ, ਇੱਥੇ ਉਹ ਲੋਕ ਵੀ ਵੱਸਦੇ ਹਨ ਜਿਨ੍ਹਾਂ ਦੇ ਹੱਥ ਪੈਰ ਨਹੀਂ ਹੁੰਦੇ। ਸਾਨੂੰ parmatma ਦਾ ਸ਼ੁਕਰ ਕਰਨਾ ਚਾਹੀਦਾ ਹੈ ਕਿ ਉਹਨਾਂ ਨੇ ਸਾਨੂੰ ਤੰਦਰੁਸਤ ਤੇ ਠੀਕ ਠਾਕ ਬਣਾਇਆ ਹੈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਕੋਈ ਗਲਤੀ ਹੋ ਗਈ ਹੋਈ ਤਾਂ ਮਾਫ ਕਰ ਦਿਓ। ਜੈ ਪੀਰਾਂ ਦੀ, ਜੈ ਸਾਈਂ।